ਤਹੰਗੀ ਅੱਜ ਗੋਡਨ ਹਾਕਟਿਵ ਕੇ ਇਕੱਠੇ ਹੋਏ ਆਪਾਂ ਕੱਲ ਨੂੰ 30 ਦਾ ਤਿਆਰ ਮਨਾਇਆ ਜਾ ਰਿਹਾ ਉਸ ਬਾਰੇ ਪੂਰੀ ਜਾਣਕਾਰੀ ਦਿਓ ਅਸੀਂ ਮੈਂ ਦਰਸ਼ਨ ਸਿੰਘ ਜੋਸ ਜੋਸ ਫਰਕ ਇੰਟਰਵਿਊ ਲਓ ਅਸੀਂ ਐਂਡਿਊ ਹਸਪੀਟਲ ਦੇ ਸਹਿਯੋਗ ਨਾਲ ਐਂਡਿਊ ਹਸਪੀਟਲ ਬਲੂ ਆਰਗੇਨਾਈਜ਼ ਕੀਤਾ ਜਾਦਾ ਹੈ ਇਹ ਅੱਜ ਦੀ ਜਮਾਨਤ ਦੇ ਵਿੱਚ ਔਰਤਾਂ ਕੁ ਜਿਹੜਾ ਸਮਾਜ ਆ ਬੜਾ ਫਾਸਟ ਹੋ ਗਿਆ ਫੀਮੇਲਸ ਵੀ ਕੰਮ ਕਰਦੀਆਂ ਨੇ ਫੀਮੇਲਸ ਉਹਦੀ ਇੰਪੋਰਟੈਂਸ ਸਾਨੂੰ ਪਤਾ ਔਰਤ ਦੀ ਜਨਨੀ ਹੈ ਸਮਾਜ ਦੀ ਤੇ ਔਰਤ ਦੇ ਖੁਸ਼ਹਾਲੀ ਨਾਲੀ ਸਮਾਜ ਸਜਦਾ ਹੈ ਤੇ ਉਸ ਔਰਤ ਦੀ ਖੁਸ਼ਹਾਲੀ ਨਾਲੀ ਆਪਾਂ ਇਸ ਮੌਕੇ ਦੇ ਹਾਲਾਤ ਦੇ ਵਿੱਚ ਨਿਕਲ ਸਕਦੇ ਆ ਉਸ ਔਰਤ ਦੇ ਪ੍ਰਤੀ ਅਸੀਂ ਨਮਰਤਾ ਪ੍ਰਕਾਸ਼ ਕਰਦੇ ਆ ਤੇ ਉਸ ਔਰਤ ਦੇ ਲਈ ਜਿਹੜੀ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਬੜਾ ਸਟ੍ਰੈਸ ਫ੍ਰੀ ਲਾਈਫ ਹੋ ਚੁੱਕੀ ਹੈ ਉਸ ਸਟ੍ਰੈਸ ਫ੍ਰੀ ਲਾਈਫ ਦੇ ਵਿੱਚੋਂ ਉਹਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ ਹਰ ਇੱਕ ਔਰਤ ਆਪਣੇ ਆਪ ਦੇ ਵਿੱਚ ਇੱਕ ਵਰਲਡ ਹੁੰਦੀ ਹੈ ਤਾਂ ਉਹ ਔਰਤ ਆਪਣੇ ਜਿਹੜੇ ਉਹਦੇ ਜਜ਼ਬਾਤ ਨੇ ਜਾਂ ਉਹਦੀਆਂ ਗੱਲਾਂ ਨੇ ਉਸ ਨੂੰ ਉਹਦੇ ਅੰਦਰੋਂ ਕੱਢ ਕੇ ਲੋਕਾਂ ਦੇ ਤੱਕ ਪਹੁੰਚਾਉਣ ਦੇ ਲਈ ਐਨ ਜੀਓ ਹਸਪਤਲ ਵੱਲੋਂ ਇਹ ਇਨੀਸ਼ੀਏਟਿਵ ਦਿੱਤਾ ਗਿਆ ਹੈ ਇਸ ਇਨੀਸ਼ੀਏਟਿਵ ਦੇ ਵਿੱਚ ਕੀ ਔਰਤਾਂ ਇਕੱਠੀਆਂ ਹੋਣਗੀਆਂ ਅਸੀਂ ਇਹਦੇ ਵਿੱਚ ਕੋਈ अराउंड 25 ਤੋਂ 30 ਜਿਹੜੀਆਂ ਕਾਮਯਾਬ ਔਰਤਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚੋਂ ਅਸੀਂ ਸਪੈਸ਼ਲੀ ਯੂਨੀਵਰਸਿਟੀ ਤੋਂ ਡਾਕਟਰ ਮੈਮ ਨੇ ਉਹਨਾਂ ਨੂੰ ਬੁਲਾਇਆ ਇਨਵਾਈਟ ਕੀਤਾ ਹੈ ਕਿ ਉਹ ਦੱਸਣ ਕਿ ਸਾਈਕੋਲੋਜੀਕਲੀ ਇਹ ਜਿਹੜੀ ਆਰ ਪੈਫੀ ਮਿਲੋ ਆਪਣੇ ਆਪ ਨੂੰ ਸੈਲਫ ਫੀਡਿੰਗ ਸਟਰੈਂਥਨ ਕਿਦਾਂ ਕਰੇ ਤਾਂ ਉਹ ਉਸ ਤਰ੍ਹਾਂ 30 25 ਤੋਂ 30 ਫੀਮੇਲਸ ਜਿਹੜੇ ਸਕਸੈਸਫੁਲ ਫੀਮੇਲਸ ਨੂੰ ਉਹਨਾਂ ਨੂੰ ਬੁਲਾਇਆ ਗਿਆ ਹੈ ਤੇ ਉਹ ਆ ਕੇ ਇੱਥੇ ਇੱਕ ਤਾਂ ਸਟ्रेस ਫਰੀ ਔਮਨ ਕਿਦਾਂ ਹੋ ਸਕਦੀ ਉਹਦੇ ਬਾਰੇ ਵਿਚਾਰ ਸਾਂਝੇ ਕਰਨਗੇ ਦੂਸਰਾ ਆਪਣਾ ਸੱਭਿਆਚਾਰ ਪੰਜਾਬੀ ਸੱਭਿਆਚਾਰ ਦਾ 파ਟ ਆ ਗਿੱਦਾ ਹੱਸਣਾ ਖੇਡਣਾ ਖੁੱਦਣਾ ਉਹ ਵੀ ਇਸੇ ਦਾ 파ਟ ਹੋਏਗਾ ਤੇ ਉਹ ਇੱਕ ਕਿਸਮ ਦਾ ਬੰਚ ਆਫ ਫਲਾਵਰ ਲੈ ਕੇ ਅਸੀਂ ਐਨਜੀਓ ਹਸਪਤਲ ਉਹ ਆਏ ਆ ਤਾਂ ਜੋ ਔਰਤ ਨੂੰ ਸਟ्रेस ਫਰੀ ਜੋ ਕੱਢਿਆ ਜਾਵੇ ਤੇ ਉਹ ਉਹ ਟੰਗ ਵੀ ਦੱਸਣ ਅਲੱਗ-ਅਲੱਗ ਔਰਤਾਂ ਜਦੋਂ ਆਪਣੇ ਸ਼ੇਅਰ ਕਰਨ ਗਿਆ ਕਿ ਕਿਸ ਤਰ੍ਹਾਂ ਦਾ ਨੇਚਰਲੀ ਆਦਾਨ-ਪ੍ਰਦਾਨ ਦੇ ਨਾਲ ਨੌਲੇਜ ਵੀ ਵਧੀਆ ਤੇ ਸਾਡਾ ਮੇਨ ਮੋਟਿਵ ਵੀ ਨੂੰ ਸਟਰੈਂਥਨ ਕਰਨਾ ਹੈ ਅਕਸਰ ਕਹਿੰਦੇ ਨੇ ਜੇ ਈਆਂ ਨੇ ਤਾਂ ਈਆਂ ਨੇ ਅਰੁਖ ਸਾਡੇ ਨਜ਼ਰ ਨਹੀਂ ਆਜੇ ਆਪਾਂ ਮੈਰਿਜ ਪੈਲਸਾਂ ਦੇ ਵਿੱਚ ਹੋਟਲਾਂ ਦੇ ਵਿੱਚ ਆਏ ਆ ਇਹਦੇ ਬਾਰੇ ਮਾੜਾ ਜਿਹਾ ਦੱਸੋ ਲਿਖੋ ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ ਜੇ ਧੀਆਂ ਨੇ ਤਾਂ ਹੀ ਤੀਆਂ ਨੇ ਕਿ ਰੁੱਖ ਨੇ ਕਾਹੀ ਸੰਸਾਰ ਇਹ ਦੋਨਾਂ ਨੂੰ ਸਾਨੂੰ ਬਚਾਉਣਾ ਪੈਣਾ ਹੈ ਤੇ ਐਨ ਜੀਓ ਵਾਸਪਲ ਵੱਲੋਂ ਜੋਸ਼ ਟ੍ਰੈਕਟਰ ਵੱਲੋਂ ਤੇ ਗੋਲਡ ਹੱਟ ਤੇ ਰਾਣਜੀ ਵੱਲੋਂ ਬੜਾ ਇਨੀਸ਼ੀਏਟਿਵ ਲਿੱਤਾ ਜਾਂਦਾ ਹੈ ਇਸ ਨੂੰ ਟਾਈਮ ਟਾਈਮ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਨਾ ਕੇ ਕਿਤਾਬਾਂ 'ਚ ਰਹਿਣ ਦੀਏ ਜਾਂ ਗੱਲਾਂ 'ਚ ਰਹਿਣ ਨੂੰ ਪ੍ਰੈਕਟੀਕਲ ਸ਼ਿਫਟ ਲੱਗੇ ਇਹ ਉਸੇ ਦਾ ਇਨੀਸ਼ੀਏਟਿਵ ਹੈ ਦੱਸਦਾ ਸੀ ਤੁਸੀਂ ਖੇਡਾਂ ਨੂੰ ਬੜਾ ਪਿਆਰ ਕਰਦੇ ਹੋ ਰਾਣਾ ਜੀ ਦਾ ਨਾਮ ਤੁਹਾਨੂੰ ਪਤਾ ਹੀ ਹੈ ਕਿ ਕੋਈ ਵੀ ਖੇਡ ਜਿੱਥੇ ਵੀ ਹੁੰਦੀ ਹੈ ਸਮਾਜਿਕ ਹੁੰਦੀ ਹੈ ਪਰ ਇਹ ਜਿਹੜੀ ਅਪਰਾਲਾ ਕੀ ਹੋ ਸਕਦਾ ਜੇ ਆਪਾਂ ਧੀਆਂ ਦੀ ਕਹਿੰਦੇ 8000 ਪੁੱਛੇ 800 ਕੁੜੀਆਂ ਨੇ ਤੇ ਰੁੱਖ ਨੇ ਸਾਡੇ ਉਹ ਕੱਟੇ ਜਾ ਰਹੇ ਨੇ ਪਾਣੀ ਵਾਤਾਵਰਨ ਇਹ ਚਲੋ ਔਰਤ ਨਿਕਲ ਕੇ ਇਸ ਸਟਰੈਟ ਵਿੱਚ ਇਹਦੇ ਲਈ ਕੁਝ ਵੱਖਰਾ ਪ੍ਰਾਲਾ ਹੋ ਸਕਦਾ ਹੈ ਜਿ ਕਰ ਰਹੇ ਦੇਖੋ ਕੀ ਹੁੰਦਾ ਹੈ ਕਿ ਇਹ ਜਿਹੜੇ ਵੀ ਕੋਈ ਇਨੀਸ਼ੀਏਟਿਵ ਲਿੱਤੇ ਜਾਂਦੇ ਨੇ ਨਾ ਇਹ ਇਕੋ ਆਜੀ ਸਿੰਗਲ ਬੰਦੇ ਦੀ ਸੋਚ ਨਾਲ ਨਹੀਂ ਹੁੰਦੇ ਇਹ ਜਿਹੜੀ ਕੰਬੀਨੇਸ਼ਨ ਇਕੋ ਇੱਕ ਪ੍ਰੋਗਰਾਮ ਜੇਕਰ ਕੀਤਾ ਜਾਂਦਾ ਹੈ ਉਹਦੇ ਲਈ ਪੂਰਾ ਬੇਸ ਸਟਰਕਚਰ ਬਣਦਾ ਜਿਵੇਂ ਇਸ ਵਾਰ ਰਾਣਾ ਜੀ ਨੇ ਸਾਰਾ ਕੁਝ ਪ੍ਰੋਵਾਈਡ ਕੀਤਾ ਹੈ ਜੋਸ਼ ਵੱਲੋਂ ਵੀ ਕਾਫੀ ਇਨੀਸ਼ੀਏਟਿਵ ਤੇ ਤਾਰਫੀ ਮੈਲਸ ਵੱਲੋਂ ਇਹਨਾਂ ਸਾਰਿਆਂ ਦੀ ਪਾਰਟਿਸਪੀਕੇਟ ਲੈ ਕੇ ਤੁਸੀਂ ਸਿਰਾ ਦਿੱਤੀ ਹੈ ਔਰ ਇਹ ਸਲਾਹ ਜ਼ਿੰਦਗੀ ਦਾ ਸੱਚਾ ਹੈ ਇਸ ਵੇਲੇ ਅਸੀਂ ਜਿਵੇਂ ਇਹ ਪ੍ਰੋਗਰਾਮ ਕੀਤਾ ਤਾਂ ਨੇਚਰਲੀ ਅੱਗੇ ਤੋਂ ਗਈ ਕੁਛ ਨਾ ਕੁਛ ਅਸੀਂ ਇੰਤਨੀ ਨਹੀਂ ਪੰਜਾਬੀ ਬੋਲੀ ਲਈ ਕੁਝ ਵੱਖਰਾ ਹੈ ਜਿਵੇਂ ਸ਼ਹਿਰਾਂ ਦੇ ਪਿੰਡਾਂ ਦੇ ਲੋਕ ਜੁੜੇ ਨੇ ਸ਼ਹਿਰਾਂ ਨਾਲ ਰਿਲੇਟਿਡ ਪੰਜਾਬੀ ਬੋਲ ਰਿਹਾ ਪਿੰਡਾਂ ਦੇ ਜਿਹੜੇ ਸਾਡੇ ਲੀਡਰ ਨੇ ਉਹ ਵੀ ਪਾਣੀ ਨੂੰ ਪਾਣੀ ਕਹੀ ਜਾਂਦੇ ਆ ਮੂਲੀ ਨੂੰ ਮੂਲੀ ਕਹੀ ਜਾਂਦੇ ਆ ਪੰਜਾਬੀ ਬੋਲੀ ਦੇ ਉੱਤੇ ਵੀ ਕੁਝ ਫੋਕਸ ਹੈ देखो ਐਟ ਪ੍ਰੈਜ਼ੈਂਟਲੀ ਜਿਹੜਾ ਅਸੀਂ ਫੋਕਸ ਊਮਨ ਦੇ ਉੱਤੇ ਹੁੰਦਾ ਕਿਉਂਕਿ ਅਸੀਂ ਸਮਝਦੇ ਆ ਜਿਹੜੀ ਜਨਣੀ ਆ ਨਾ ਇਹ ਸਾਰਾ ਕੰਮ ਜਨਣੀ ਦਾ ਹੈ ਜੀ ਅਗਰ ਔਰਤ ਸਟਰੋਂਗ ਹੋ ਗਈ ਅਗਰ ਔਰਤ ਆਪਣੇ ਘਰ ਪੰਜਾਬੀ ਬੋਲਣ ਲੱਗੇ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਦਾ ਬੱਚਾ ਹਿੰਦੀ ਬੋਲ ਲਵੇਗਾ ਅੱਜ ਸਕੂਲਾਂ ਨੇ ਇਨੀਸ਼ੀਏਟਿਵ ਦਿੱਤਾ ਗਿਆ ਹੈ ਕਿ ਵੀ ਅਸੀਂ ਇੱਥੇ ਸਕੂਲਾਂ 'ਚ ਹਿੰਦੀ ਬੋਲੋ ਇਹ ਬੋਲੋ ਪਰ ਮੇਰੇ ਸਾਬ ਨਾਲ ਜੇ ਆਪਣਾ ਦਾਡਾਪ ਦੇ ਜੂਟਾ ਸਟਰੋਂਗ ਹੋਵੇ ਤੁਹਾਡੀ ਆਪਦੀ ਫੀਮੇਲ ਸਟਰੋਂਗ ਹੋਵੇ ਤਾਂ ਮੇਰੇ ਖਿਆਲ ਆ ਕਿ ਪੰਜਾਬੀ ਉਥੇ ਰਿਜਲਟ ਤੋਂ ਸ਼ੁਰੂ ਹੋਣੀ ਹੈ। ਪੁਰੀ ਜੀ ਕੱਲ ਗੋਡਨ ਆਟਿਕ ਕਹੇ ਤੀਆਂ ਦਾ ਤਿਆਰ ਮਾਇਆ ਜਾ ਰਿਹਾ ਹੈ ਉਹਦੇ ਬਾਰੇ ਜਾਣਕਾਰੀ ਦੋ ਜੀ ਵਾਇਦ ਰੂਜੀ ਕਾ ਖਾਲਸਾ ਵਾਇਦ ਜੀ ਕੀ ਫਤਹਿ ਮੈਂ ਦਾਸ ਸਭ ਨੂੰ ਪਤਾ ਸਾਰੀ ਸਮਾਜ ਦਾ ਆਰਮ ਸਿੰਘ ਰਾਣਾ ਜੀ ਜਿਹੜੇ ਹੁਣ ਤੱਕ ਇੱਕ ਪੱਖ ਤੇ ਲੱਗੇ ਹੋਏ ਸੀ ਇੱਕ ਸਾਡਾ ਦੇ ਪੱਖ ਹਰੂ ਪਤਾ ਹੋਣਾ ਪਿਛਲੇ ਸਮੇਂ ਤੋਂ ਸਾਡੀ ਇੱਕ ਸੰਸਥਾ ਬਣੀ ਹੈ ਐਨ ਜੀਓ ਬਣੀ ਹੋਈ ਹੈ ਸਰਬਤਰਵ ਸੇਵਾ ਫਾਊਂਡੇਸ਼ਨ ਜਿਸ ਵਿੱਚ ਜਿਹਨੂੰ 2019 ਚ ਇਨੀਸ਼ੀਏਟਿਵ ਦਿੱਤਾ ਗਿਆ ਸੀ ਉਸ ਤੋਂ ਬਾਅਦ ਡਲ ਪਈ ਸੀ ਕੰਮ ਨਹੀਂ ਸ਼ੁਰੂ ਹੋਇਆ ਸੀ ਪਿਛਲੇ 6 ਮਹੀਨਾ ਤੋਂ ਅਸੀਂ ਸਮਾਜ ਦਾ ਹਾਲਾਤ ਦੇਖਦੇ ਹੋਏ ਜੱਦੇ ਰਾਣਾ ਜੀ ਪੰਜਾਬ ਚ ਆਏ ਜੇ ਤੇ ਅਸੀਂ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਤੁਹਾਨੂੰ ਪਤਾ ਤੁਸੀਂ ਲੋਕੀ ਰਾਣੇ ਸਾਰਿਆਂ ਨੇ ਸਹਿਯੋਗ ਦਿੱਤਾ ਸਾਡੇ ਸਾਰੇ ਜਿੰਨੇ ਵੀ ਪਰਾਲੇ ਕੀਤੇ ਗਏ ਨੇ ਜੇ ਤੁਸੀਂ ਦੇਖਿਆ ਡਰਾਈਵਰਾਂ ਦੀ ਅਸੀਂ ਇੰਸ਼ੂਰੈਂਸ ਕਰਾਈਆਂ ਉਸ ਤੋਂ ਬਾਅਦ ਅਸੀਂ ਇੱਥੇ ਸਾਰੇ ਫੁੱਲ ਬੋਡੀ ਚੈੱਕਅਪ ਤੇ ਕੈਂਪ ਲਾਇਆ, ਖੂਨદાન ਦੇ ਕੈਂਪ ਲਾਇਆ। ਸਾਡੇ ਕੋਲ ਮਹਿਸਾਬ ਵੀ ਆਏ, ਹੋਰ ਵੀ ਜਿਹੜਿਆਂ ਦੇ ਕੁੜੀਆਂ ਦੇ ਵਿਆਹ ਕਰਨੇ ਗਰੀਬ ਕਰਾਂ ਦੀ। ਜਿੰਨਾਂ ਲੋਕਾਂ ਦੇ ਪਿੱਛੇ ਜਦੋਂ ਬਾੜ ਆਈ ਸੀ, ਉਹਨਾਂ ਦੇ ਘਰੋਂ ਆਏਗੇ। ਬਹੁਤ ਸਾਰੇ ਉਪਰਾਲੇ ਵਾਰ-ਵਾਰ ਬਾਰ-ਬਾਰ ਕਹਣਾ ਕਿ ਚੰਗਾ ਨਹੀਂ ਹੁੰਦਾ। ਤੇ ਹੁਣ ਅਸੀਂ ਸੋਚਿਆ ਵੀ ਕੱਲੀ ਕੰਜੀ ਉਹ ਵੀ ਕੰਮ ਨਹੀਂ ਕਰ ਸਕਦੀ। ਜੀ। ਜਿੱਦਾਂ ਇਕੱਲਾ ਇਨਸਾਨ ਕੰਮ ਨਹੀਂ ਕਰ ਸਕਦਾ, ਕੱਲੀ ਕੰਜੀ ਉਹ ਵੀ ਕੰਮ ਨਹੀਂ ਕਰ ਸਕਦੀ। ਹੂੰ। ਅਸੀਂ ਆਪਣੇ ਦੋਲੇ ਚ ਆਤਮਾਨੀ ਸ਼ੁਰੂ ਕੀਤੀ ਔਰ ਉਹਦੇ ਵਿੱਚ ਹੀ ਸਾਨੂੰ ਜੋਸ਼ ਵਾਲੇ ਮਿਲੇ ਠੀਕ ਜਿਹੜੇ ਇੱਕ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ ਨੇ ਅੱਛੇ ਉਦਮੀ ਵੀ ਨੇ ਇੰਡਸਟਰੀਸ ਵੀ ਨੇ ਔਰ ਇਹਨਾਂ ਦਾ ਮੀਡੀਆ ਚ ਵੀ ਕਾਫੀ ਰੁਕਾ ਤੁਹਾਡੇ ਨਾਲੋਂ ਤਾਂ ਜ਼ਿਆਦਾ ਸਾਨੂੰ ਪਤਾ ਹੋਣਾ ਇਹਨਾਂ ਦਾ ਆਪਣਾ ਸਟੂਡੀਓ ਹੈ ਆਪਣਾ ਪ੍ਰੋਡਕਸ਼ਨ ਹਾਊਸ ਹੈ ਆਪਣੀ 뮤직 ਕੰਪਨੀ ਹੈ ਅਮੀ ਮਿਰਕ ਬਟ ਗਿਲਬੱਟਾ ਕੋਲ ਅਮੀ ਦੁਗਰੀ ਇਹਦਾ ਵੀ ਗਾਣਾ ਇਹਨਾਂ ਨੇ ਰਿਲੀਜ਼ ਕੀਤਾ ਉਹਨੇ ਪਿਛਲੇ ਸਮੇਂ ਉਹ ਤਾਂ ਇੱਕ ਨਵੀਂ ਚੀਜ਼ ਉੱਪਰ ਕੇ ਆਈ ਹੈ ਕਿ ਚਾਹੇ ਹਿੰਦੁਸਤਾਨ ਦਾ ਸਮਾਜ ਹੋਵੇ ਚਾਹੇ ਤੁਸੀਂ ਪਸ਼ੂਕਰ ਚੱਕ ਲੋ ਰੋਮਾਂ ਚੱਕ ਲੋ ਗੀਤਾ ਚੱਕ ਲੋ ਮਹਾਭਾਰਤ ਚੱਕ ਲੋ ਲੜਾਈ ਕੱਤ ਹੋਈ ਔਰਤ ਵਿੱਚ ਇਹ ਜਿਹੜੇ ਗ੍ਰੰਥ ਬਣੇ ਲੜਾਈਆਂ ਹੋਈਆਂ ਕਾਦੇ ਪਿੱਛੇ ਆਇਆਂ ਔਰਤ ਪਿੱਛੇ ਔਰ ਅੱਜ ਔਰਤ ਨੂੰ ਇੰਨਾ ਕ ਪਿੱਛੇ ਛੱਡ ਦਿੱਤਾ ਗਿਆ ਕਹਿੰਦੇ ਤਾਂ ਪਾ ਕਹਿੰਦੇ ਜੀ 33% ਅਰਖਣ ਜੇ ਸੌ ਲੀਡਰ ਹੋਣਗੇ 33 ਔਰਤਾਂ ਹੋਣਗੀਆਂ ਮਨੂੰ ਸਾਡੇ ਤੇ ਲੱਭ ਕੇ ਦਿਖਾ ਦੋ ਕਿਤਾਬ ਹੈ। ਹੂੰ ਸੱਚਾਈ ਕੁਛ ਨਹੀਂ ਹੈ। ਸਿਰਫ ਗੱਲਾਂ ਨੇ, ਤਕਰੀਰਾਂ ਨੇ, ਕੁਰਸੀ ਦੀ ਭੁੱਖ ਹੈ, ਆਪਣੇ ਆਪ ਨੂੰ ਉੱਚਾ ਦਿਖਾਣਾ। ਉਸ ਚੀਜ਼ ਨੂੰ ਸੋਚਦੇ ਹੋਏ ਇਹਨੂੰ ਪਹਿਲਾਂ ਤਾਂ ਔਰਤ ਨੂੰ ਨਿਚਲੇ ਲੈਵਲ ਤੋਂ ਤਿਆਰ ਕਰਨਾ ਪਏਗਾ। ਤਾਂ ਕਿ ਉਹ ਮਰਦ ਦੇ ਸਾਹਮਣੇ ਮਰਦ ਦੇ ਨਾਲ ਪ੍ਰਤੀਨਿਧਤਾ ਦੇਦਾ ਹੋਇਆ ਜਿਹੜਾ ਸਮਾਜ ਹੈ, ਇਹ ਸਮਾਜ ਜਿਹੜਾ ਮਰਦਾਂ ਦਾ ਹੈ, ਔਰਤ ਦਾ ਨਹੀਂ ਹੈ। ਉਹਦੇ ਲਈ ਇਹਨੂੰ ਤਿਆਰ ਕਰਨਾ ਪਊਗਾ। ਇੱਕ ਮਰਗੋਂ ਚਲੋ ਇੰਦਰਾ ਗਾਂਧੀ ਜੀ ਉਹਦੇ ਆਵਾਜ਼ ਚੱਕੀ ਦੇਸ਼ ਦੇ ਬੜੇ ਉੱਪਰਲੇ ਪੱਤਾ ਗਈ ਸਾਡੇ ਅੱਜ ਤੱਕ ਅੱਜ ਦਾ ਰਾਸ਼ਟਰਪਤੀ ਵੀ ਔਰਤ ਹੈ ਪਰ ਸਿਰਫ ਕਹਿ ਨੂਏ ਰਬੜ ਸਟੱਪ ਹੈ ਇਸ ਲਈ ਔਰਤ ਨੂੰ ਆਪ ਖੜਾ ਕਰਨ ਹੋਣਾ ਪਊਗਾ ਕੋਈ ਵੀ ਚੀਜ਼ ਇੱਦਾਂ ਖੜੀ ਨਹੀਂ ਹੁੰਦੀ ਕਿਸੇ ਦੇ ਸਹਾਰੇ ਤੇ ਆਪਾਂ ਕਿਦੀ ਗੱਲ ਖੜੀ ਹੋ ਜਾਵਾਂਗੇ ਆਪ ਖੜਾ ਹੋਣਾ ਪਊਗਾ ਆਪਣੀ ਅੰਦਰ ਜਾਗਰਤੀ ਨੂੰ ਪੈਦਾ ਕਰਨੀ ਪੈਗੀ ਕੀ ਕੀ ਉਹਨਾਂ ਦੀਆਂ ਲੋੜਾਂ ਹਨ ਉਹਨੂੰ ਕਿਵੇਂ ਪੂਰਾ ਕਰਨਾ ਅੱਜ ਔਰਤ ਘਰ ਚ ਸਿਰਫ ਇਸੇ ਗੱਲ ਤੇ ਉਲਝੀ ਰਹਿੰਦੀ ਹੈ ਰਾਸ਼ਨ ਲਿਆਉਣਾ ਉਹਦੀ ਉਸੇ ਹੋਰ ਹੀ ਰਖਲ ਵਾਲੀ ਮਤਲਬ ਸਾਰੀ ਉਸ ਹੁੰਦਾ ਕੀ ਹੈ ਪਹਿਲਾਂ ਘਰੇ ਜਾਂਦੀ ਹੈ ਮਾਪਿਓ ਸਾਰੇ ਰੋਣ ਹੀ ਲੱਗ ਜਾਂਦੇ ਯਾਰ ਕੁੜੀ ਜਾਉਂਦੀ ਥੋੜੀ ਜਿਹੀ ਵੱਡੀ ਹੁੰਦੀ ਹੈੁੰਡੇ ਨੂੰ ਕਾਲਜ ਸਕੂਲ ਕੁੜੀ ਨੂੰ ਸਰਕਾਰੀ ਸਕੂਲ ਉਸ ਤੋਂ ਵੱਡੀ ਹੁੰਦੀ ਹੈ ਇਹਨੂੰ ਵਿਆਹ ਛੇਤੀ ਤੋਰ ਆਪਣੇ ਘਰ ਫਿਰ ਆਪਣੇ ਘਰ ਚਲ ਜਾਂਦੀ ਹੈ ਉੱਥੇ ਜਾ ਕੇ ਪਹਿਲਾਂ ਤਾਂ ਉਹਦਾ ਰਾਸਤਾ ਹੀ ਨਹੀਂ ਮਿਲਦਾ ਹਿੰਦੁਸਤਾਨ ਚ 80% ਸ਼ਾਦੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ ਫਿਰ ਉਸ ਤੋਂ ਬਾਅਦ ਬੱਚੇ ਹੋ ਜਾਂਦੇ ਆ ਫਿਰ ਬੱਚਿਆਂ ਦੀ ਸੋਚ ਉਹਨੀ ਦੇ ਨੂੰ ਦਾਦੇ ਤਾਏ ਸੱਸਰ ਉਹ ਬੁਢੇ ਹੋ ਜਾਂਦੇ ਉਹਨਾਂ ਦੀ ਸੇਵਾ ਇਧਰੋਂ ਮਾਪੇ ਰਹਿੰਦੇ ਹੁੰਦੇ ਆ ਉਦੋਂ ਮਾਪਿਆਂ ਨੂੰ ਧੀ ਦੀ ਯਾਦ ਆ ਜਾਂਦੀ ਐ ਇੱਥੇ ਕਿਤੇ ਅਤੀਤ ਦੇ ਮੁੰਡੇ ਨਾਲ ਪੁੱਛਣਾ ਹਟ ਜਾਂਦੇ ਨਾ ਫਿਰ ਮਾਪਿਆਂ ਨੂੰ ਧੀ ਦੀ ਯਾਦ ਹੁੰਦੀ ਪਰ ਉਸ ਦੀ ਉਸ ਟਾਈਮ ਨਾਲ ਉਹਨਾਂ ਦਾ ਕੁਝ ਕਰ ਸਕਦੀ ਐ ਉਹਨਾਂ ਦਾ ਕੁਝ ਕਰ ਸਕਦੀ ਐ ਤੇ ਇਹ ਸੀ ਜਦੋਂ ਸੀ ਲੰਦੇ ਹੋਏ ਇਹਨਾਂ ਨੇ ਸਾਡੇ ਨਾਲ ਬਾਹਰ ਨਾਲ ਉਹ ਘਰ ਦਾ ਹੱਥ ਨਾਲ ਹੱਥ ਕਰ ਰੋਲਦੇ ਨਾਲ ਬੋਲਦੇ ਨਾਲ ਰੱਖ ਕੇ ਇਹਨਾਂ ਨੇ ਸ਼ੁਰੂ ਕੀਤਾ ਔਰ ਇਸ ਨੂੰ ਬਹੁਤ ਵੱਡੇ ਲੈਵਲ ਤੱਕ ਲੈ ਕੇ ਜਾਓ ਬੜੀ ਵਧੀਆ ਗੱਲ ਕਹੀ ਤੁਸੀਂ ਇੱਕ ਕਿ ਦੁਨੀਆ ਦੀਆਂ ਜਿਹੜੀਆਂ ਲੜਾਈਆਂ ਹੋਈਆਂ ਨੇ ਜਰਜੋਰੂ ਜ਼ਮੀਨ ਪਿੱਛੇ ਹੋਈਆਂ ਨੇ ਅੱਜ ਇੱਕ ਵੱਡਾ ਉਪਰਾਲਾ ਕਰ ਰਹੇ ਹਾਂ ਤੁਸੀਂ ਲੇਡੀਜ਼ ਨੂੰ ਸੁਤੰਤਰ ਬਾਹਰ ਕੱਢਣ ਦਾ ਇਹਦੇ ਲਈ ਹੋਰ ਕੀ ਕੀ ਐਂਟਰਟੇਨਮੈਂਟ ਤੁਸੀਂ ਕਰਦੀ ਹੋ ਜਾਂ ਕੀ ਕੀਤਾ ਜਾ ਸਕਦਾ ਜਿਹਦੇ ਨਾਲ ਘਰਾਂ 'ਚ ਬੈਠੀਆਂ ਚਾਹ ਲੋ ਟੀਵੀ ਤੇ ਦੇਖ ਲਿਆ ਮੀਡੀਆ ਮੜਮੜਾ ਕਿਵੇਂ ਹੋ ਸਕਦੀ ਆ ਤੁਹਾਡੇ ਹਿਸਾਬ ਨਾਲ ਵੀ ਕੀ ਕੀ ਹੋਣਾ ਚਾਹੀਦਾ ਦੇਖੋ ਜੀ ਪਹਿਲਾਂ ਤਾਂ ਔਰ ਦੀ ਸਟਡੀ ਔਰ ਉਹਨਾਂ ਲਾਲੋ ਤੁਸੀਂ ਪਹਿਲਾ ਬੱਚੀ ਹੁੰਦੀ ਹੈ ਬੱਚੀ ਦੀ ਸਟੱਡੀ ਜਦੋਂ ਦੀ ਸਟੱਡੀ ਹੋ ਜਾਈਏ ਨਾ ਸਹੀ ਤਰੀਕੇ ਨਾਲ ਫਿਰ ਉਹ ਕਲ ਖੜੀ ਹੋ ਕੇ ਕਲ ਸਭ ਤੋਂ ਪਹਿਲਾਂ ਪੜ੍ਹਨਾ ਜ਼ਰੂਰੀ ਹੈ ਪੜ੍ਹਨਾ ਜ਼ਰੂਰੀ ਕਿਉਂਕਿ ਡਾਕਟਰ ਕੀਮਰਾ ਉਮੀਦਵਾਰ ਸਾਹਿਬ ਵੀ ਕਹਿੰਦੇ ਆ ਵੀ ਪੜ੍ਹਾਈ ਹੈ ਇੱਕ ਸ਼ੇਰਨੀ ਦਾ ਦੁੱਧ ਜਿਹੜਾ ਪੀਂਦਾ ਉਹੀ ਦਹਾੜਦਾ ਸੋ ਪੜ੍ਹਨਾ ਬਹੁਤ ਜ਼ਰੂਰੀ ਔਰਤ ਲਈ ਪੜ੍ਹਾਈ ਜਦੋਂ ਸਹੀ ਹੋਏਗੀ ਉਸ ਤੋਂ ਬਾਅਦ ਔਰਤ ਨੂੰ ਆਪਣੇ ਹੱਕਾਂ ਦਾ ਪਤਾ ਲੱਗੇ ਜੀ ਫਿਰ ਉਹ ਉਹਨਾਂ ਨਾਲ ਲੜੇਗੀ ਉਸ ਤੋਂ ਇਲਾਵਾ ਜਦੋਂ ਮਰਦ ਸਮਾਜ ਇਹ ਵੀ ਸੋਚੇ ਕਿ ਜਿੱਥੇ ਆਪਣੀ ਅਸੀਂ ਭੈਣ ਨੂੰ ਚਾਹਦੇ ਹਾਂ ਉਹ ਇਹਨੂੰ ਕੋਈ ਦੁਖੀ ਨਾ ਕਰੇ ਸਾਡੇ ਮਾਨ ਕੋਈ ਤੂਫਾਨ ਕਰੇ ਉੱਥੇ ਸਾਨੂੰ ਇਹ ਵੀ ਸੋਚਣਾ ਪਊਗਾ ਸਾਡੇ ਸਮਾਜ ਚ ਹਰ ਇੱਕ ਹੌਲ ਹਰ ਇੱਕ ਟੀਜਰੀ ਪੈਦਾ ਹੋਈ ਹੈ ਉਹ ਮਾਂ ਵੀ ਹੈ ਧੀ ਵੀ ਹੈ ਸਾਡੀਆਂ ਹੀ ਨੇ ਸਾਡੇ ਕੱਲ ਜਿਹੜਾ ਪ੍ਰੋਗਰਾਮ ਹੋ ਰਿਹਾ ਕਿੰਨੀਆਂ ਲੇਡੀਜ਼ ਆਏ ਕਿੰਨਾ ਕੀ ਕੀ ਐ ਸਭ ਪ੍ਰੋਗਰਾਮ ਤੁਸੀਂ ਜਾ ਕੇ ਦੱਸ ਮੈਨੂੰ ਹਾਂ ਮੈਡਮ ਹਾਂ ਜੀ ਬਹੁਤ ਸੱਚੀ ਕਾਜ ਤੇ ਮੇਨ ਸਾਡਾ ਮੋਟਿਵ ਆ ਵੂਮਨ ਨੂੰ ਲੈ ਕੇ ਇਹ ਜਿਹੜੀਆਂ ਮੇਨ ਅਸੀਂ ਬੁਲਾਈਆਂ ਹੋਈਆਂ ਨੇ ਲੇਡੀਜ਼ ਤੇ ਕੁੜੀਆਂ ਬੁਲਾਈਆਂ ਹੋਈਆਂ ਨੇ ਮੇਨ ਇਨਫਲੂਐਂਸਰ ਔਰ ਬਲੌਗਰ ਨੇ ਇਹ ਇਹਨਾਂ ਨੂੰ ਬੁਲਾਉਣਾ ਸਾਡਾ ਮੇਨ ਮਕਸਦ ਇਹ ਸੀ ਕਿਉਂਕਿ ਉਹਨਾਂ ਨੂੰ ਕਾਫੀ ਊਮਨ ਫੋਲੋ ਕਰਦੀਆਂ ਨੇ ਅਸੀਂ ਉਹਨਾਂ ਨੂੰ ਬੁਲਾਵਾਂਗੇ ਉਹਨਾਂ ਦੇ ਜ਼ਰੀਏ ਅਸੀਂ ਜਿਹੜੀ ਆਪਣੀ ਸੋਚ ਆ ਅੱਗੇ ਲੱਗ ਜਾਣਾ ਊਮਨ ਸੱਭਿਆਚਾਰ ਦੀ ਆਪਾਂ ਗੱਲ ਕੀਤੀ ਜੀ ਆਪਾਂ ਸੱਭਿਆਚਾਰ ਪੰਜਾਬੀ ਕਲਚਰ ਪੰਜਾਬੀ ਕਲਚਰ ਉਹ ਫਲਕਾਰੀ ਵੀ ਆ ਉਹਦੇ ਚ ਲੈਗਾ ਵੀ ਆ ਉਹਦੇ ਚ ਕਿਉਂਕਿ ਬਲੌਗਰ ਕੁੜੀਆਂ ਤੇ ਚਲੋ ਹੁਣ ਕੁਝ ਸਮੇਂ ਤੋਂ ਹੋਈਆਂ ਸਾਡੀਆਂ ਨਾਨੀਆਂ ਫਰਨਾਨੀਆਂ ਨੇ ਜਿਹੜੀਆਂ ਪੁਰਾਣਾ ਅਗਰਕੀ ਉਹ ਜਿਹੜਾ ਲਿਵਾਸ ਵੀ ਦੇਖਣ ਨੂੰ ਮਿਲੂ ਮਿਲੂਗਾ ਜੀ ਕਿਉਂਕਿ ਅਸੀਂ ਸਾਰੀਆਂ ਲੇਡੀਜ਼ ਨੂੰ ਜਿਹੜੀਆਂ ਕਿ ਊਮਨ 올ਡ ਏਜਸ ਸਾਰਿਆਂ ਮਤਲਬ ਬਲੌਗਰ ਜ਼ਿਆਦਾ ਬਲਾਈੰਗ ਤੁਸੀਂ ਹਾਂਜੀ ਬਲੌਗਰ ਜ਼ਿਆਦਾ ਵੀ ਤਾਂ ਕਿ ਉਹਨਾਂ ਨੂੰ ਦੇਖ ਕੇ ਆ ਸਕਣ ਮਤਲਬ ਨਵੇਂ ਯੁੱਗ ਦੇ ਵਿੱਚ ਤੁਸੀਂ ਇਹ ਨੂੰ ਲੈ ਕਿਉਂਕਿ ਜਦੋਂ ਪਹਿਲਾਂ ਤਵਿਆਂ ਦਾ ਯੁੱਗ ਸੀ ਅੱਜ ਕੱਲ੍ਹ ਆ ਫਰਮ ਰਮੂਤ ਨਾਲ ਜੁੜ ਗਏ ਜੀ ਚਲੋ ਹੋਰ ਕੋਈ ਇਹਦੇ ਵਿੱਚ ਖਾਸ ਕੀ ਹੈ ਬਲੱਖਣ ਤਾਂ ਕਿ ਇਹ ਪ੍ਰੋਗਰਾਮ ਵਿੱਚ ਹਾਂ ਸਾਡੀ ਇਹ ਹੀ ਹੈ ਕਿ ਅਸੀਂ ਜਿਹੜਾ ਕਿ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਹਾਂ ਤੇ ਉਹਦੇ ਰਿਲੇਟਿਡ ਹੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਇੱਕ ਮੈਡਮ ਅੱਜ ਕੱਲ੍ਹ ਮੋਬਾਈਲ ਦਾ ਰੁਝਾਨ ਵਧਿਆ ਹੋਇਆ ਤੀਆਂ ਦਾ ਤਿਆਰ ਬਹੁਤ ਘੱਟ ਲੋਕ ਬਣਾਉਂਦੇ ਆ ਉਹਦੇ ਬਾਰੇ ਕੀ ਮੈਸੇਜ ਦੇਵੋਗੇ ਤੁਸੀਂ ਕਿ ਅੱਜ ਕੱਲ ਰੋਕੀ ਫੋਨਾਂ 'ਚ ਜ਼ਿਆਦਾ ਰੁੱਝ ਗਏ ਹੋਏ ਨੇ ਫੋਨਾਂ ਰਾਹੀਂ ਸਭ ਕੁਝ ਦੇਖਦੇ ਨੇ ਤੇ ਸਾਡਾ ਤਾਂ ਮੇਨ ਮਕਸਦ ਇਹ ਹੀ ਆ ਫੰਕਸ਼ਨ ਕਰਵਾਉਂਦਾ ਤਾਂ ਕਿ ਲੋਕ ਮਿਲ ਆ ਕੇ ਦੇਖਣ ਤੇ ਬਰਾਸਤੀ ਚੀਜ਼ਾਂ ਆਪਾਂ ਦੇਖਦੇ ਹਾਂ ਜਦੋਂ ਮੇਲਾ ਐਡਾ ਵੱਡਾ ਟਰੋਂਆ ਬਹੁਤ ਵੱਡਾ ਰੇਜ਼ ਹੁੰਦਾ ਸਾਡਾ ਬਹੁਤ ਵੱਡਾ ਕਾਰਤ ਹੁੰਦਾ ਰਣਾ ਜੀ ਦਿੱਤਾ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਵੀ ਕਰਦੇ ਆ ਮੈਨੂੰ ਸਟੇਜ 'ਤੇ ਵੀ ਕਰਨ ਦਾ ਮੌਕਾ ਮਿਲਦਾ ਹੁੰਦਾ ਜਿਹੜੀਆਂ ਬਰਾਸਤੀ ਸਾਡੀਆਂ ਚੀਜ਼ਾਂ ਨੇ ਕੁਝ ਜਿਵੇਂ ਚੱਕੀ ਆ ਉਹਦੇ ਕੋੜਾ ਚਰਖਾ ਆ ਉਹਦੀ ਮੁੰਨੀ ਕੀ ਹੁੰਦੀ ਆ ਉਹਦੀ ਮਾਲ ਕੀ ਹੁੰਦੀ ਆ ਗੀਤਾਂ ਸੁਣਦੇ ਆ ਮੇਲ ਚਰਖੇ ਟੁੱਟ ਗਈ ਮਾਲ ਵੇਚਣ ਕੱਤਾਂ ਕਨਾ ਜਿਹੜਾ ਗੜਬਾ ਜੇ ਮੁੰਡੇ ਆ ਤੇ ਮੈਨੂੰ ਨੱਚਦੀ ਵੇਖਣਾ ਗੜਬਾ ਲੈ ਤੇ ਚਾਂਦੀ ਦਾ ਲੈ ਖੇਲੇ ਮਜਾਦਣ ਚਾਹੁੰਦੀ ਦਾ ਇਹੇ ਜਿਹੀ ਚੀਜ਼ਾਂ ਤੋਂ ਨਵੀਂ ਜਨਰੇਸ਼ਨ ਆ ਉਹਦੇ ਭੁਲੇਹੇ ਨੇ ਇਹਦੇ ਲਈ ਕੀ ਪ੍ਰਾਦਾ ਹੱਸਦਾ ਇਹ ਕਿਸੇ ਨਾ ਬਹੁਤ ਦੀ ਕੋਸ਼ਿਸ਼ ਵਿਚ ਹੈ ਇਹ ਕਿਸੇ ਨਾ ਬੜਾ ਫੋਕਸ ਕੀਤਾ ਹੈ ਅਸੀਂ ਦੇਖੋ ਦੋ ਤਿੰਨ ਗੱਲਾਂ ਆ ਆ ਪੰਜਾਬ ਦੀ ਵਜੀਦ ਆਬਾਦੀ ਦੀ 1 ਕਰੋੜ ਆ ਉਹਦੇ ਚ ਕੋਈ ਸਵਾ ਕਰੋੜ ਡੇ ਕਰੋੜ ਫੀਮੇਲਸ ਆ हम अपने को रुझान नहीं है इन्ना सृजना नहीं है, नहीं नहीं है। तो कि आपे वे प्रोग्राम सारे करिए करिए असंदा एक विलक्षणता ढंग लिया क्योंकि अचक जो मॉडर्न वर्ल्ड है स्पैशली इंस्टाग्राम हो गया ये हो गया ब्लॉगर्स हो गए इन्होंने अप्रोच आ स्पशली पंजाबी जड़िया फीमेल्स ने उन्हें भी अपरोच मियन मिलीयन दो चार चार मिलियन तक एक लड़की मैसेज पहुँचा सी ਪਰ ਹੁਣ ਸਾਡੀ ਬੜੀ ਕਿਸਮਤੀ ਇਹ ਕਹਿ ਲਓ ਜਿਵੇਂ ਤੁਸੀਂ ਵਰਡ ਯੂਜ਼ ਕੀਤਾ ਕਿ ਵੀ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਨਵੀਂ ਪੀੜ੍ਹੀ ਨੂੰ ਮੋਬਾਈਲ ਦਾ ਇੰਸਟਾਗ੍ਰam ਦਾ ਪਤਾ ਆ ਪਤਾ ਸਾਰਾ ਕੁਝ ਪਤਾ ਪਰ ਉਹਨੂੰ ਜਿਵੇਂ ਤੁਸੀਂ ਬੋਲੀ ਲਾ ਕੇ ਦੱਸਿਆ ਜਿਵੇਂ ਇਹਨਾਂ ਚੀਜ਼ਾਂ ਦਾ ਗੀਤਾ ਚ ਸੁਣੀਆਂ ਜਾਂਦੀਆਂ ਅਸੀਂ ਇੱਥੇ ਇਨੀਸ਼ੀਏਟਿਵ ਲਿੱਤਾ ਕਿ ਅਸੀਂ ਸਾਰੀਆਂ ਚੀਜ਼ਾਂ ਨਾਲ ਇੱਕ ਇੱਕ ਪੀਸ ਉਹਨਾਂ ਦਾ ਦੋ ਦੋ ਪੀਸ ਵੀ ਲੱਖਣ ਦਾ ਤਾਂ ਲੈ ਕੇ ਆਏ ਹਾਂ ਹਾਂ ਅਸੀਂ ਕੀ ਕੀਤਾ ਅਸੀਂ ਉਹ ਬਲੌਗਰਜ਼ ਨੂੰ ਕਿਹਾ ਯਾਰ ਕਿ ਤੁਸੀਂ ਇਹਦੇ ਤੇ ਕਮ ਸੇ ਕਮ ਚਰਖੇ ਤੇ ਕਿਰਲੀ ਜ਼ਰੂਰ ਪਾਣੀ ਠੀਕ ਹੈ ਜੀ ਅ ਚੈਨਟੀ ਦੇ ਰੂਪ ਪਾਣੀ ਆ ਗੜਬੇ ਤੇ ਜ਼ਰੂਰ ਪਾਣੀ ਆ ਤਾਂ ਉਹ ਇੰਪਲੀਮੈਂਟ ਦੇ ਅਸੀਂ ਉਹਨਾਂ ਨੂੰ ਸਪੈਸ਼ਲੀ ਬਲੋਗਰਸ ਨੇ ਕਿਹਾ ਗਿਆ ਕਿ ਤੁਸੀਂ ਇਹਦੇ ਤੇ ਰੀਅਲਸ ਬਣਾਓ ਤਾਂ ਜੋ ਜਿਹੜਾ ਪੰਜਾਬੀ ਪ੍ਰਾਂਤਨ ਹੈਗਾ ਆ ਉਹਨੂੰ ਤੁਸੀਂ ਹਾਈਲਾਈਟ ਕਰੋ ਕਿਉਂਕਿ ਜੇ ਹੁਣ ਮੈਂ ਕਹਾਂ ਤਾਂ ਮੇਰੀ ਉਨੀ ਗੱਲ ਸੁਣੀ ਨਹੀਂ ਜਾ ਸਕਦੀ ਪਰ ਲੇਕਿਨ ਜਿਹੜੇ ਇਨਫਲੂਐਂਸਰ ਨੇ ਉਹਨਾਂ ਦਾ ਕੰਮ ਹੀ ਹੈ ਪੁਰੀ ਸਾਹਿਬ ਇੱਕ ਲਾਸਟ ਸਵਾਲ ਮੈਸੇਜ ਜਿਹੜਾ ਸੁਨੀਹਾ ਪੰਤੀਆਂ ਦੀ ਗੱਲ ਕਰ ਰਹੇ ਨੇ ਕਿ ਕਤਲ ਹੋ ਰਹੀਆਂ ਨੇ ਪੇਟ ਵਿੱਚ ਰੁੱਖ ਸਾਡੇ ਖਾਤਮਾ ਹੋ ਰਹੇ ਨੇ ਪਾਣੀ ਜਿਹੜਾ ਤੁਸੀਂ ਐਡੀ ਬੜੀ ਸੰਸਤਾ ਪਿੰਡ ਪਿੰਡ ਇਹ ਜੀਆਂ ਸੰਸਥਾ ਹੋਣੀਆਂ ਚਾਹੀਦੀਆਂ ਨੇ ਇਹ ਤੇ ਦਾਨੀ ਰੂਪ ਵੀ ਨਾਲ ਹੋਣੀ ਚਾਹੀਦੀ ਆ ਇਹ ਜਿਹੜੀ ਰੋਕ ਥਾਮਾ ਸਾਡੇ ਕ腐ਪਸ਼ਨ ਚੱਲ ਰਹੀ ਆ ਜਾਂ ਹੋਰ ਬਹੁਤ ਸਾਰੇ ਪਰੋਨਾ ਇਹਦੇ ਪ੍ਰੋਬਲਮ ਐਂਟਰਟੇਨਮੈਂਟ ਕਰਨ ਦਾ ਕੁਝ ਅੱਗੇ ਜ਼ਰੀਆ ਹੈ ਜਾਂ ਤੁਸੀਂ ਰੁਕ ਵੀ ਲਾਉਣੀ ਹੋ ਪਾਣੀ ਸਾਡੇ ਘਰ ਤੇ ਜਾ ਰਹੇ ਆ ਉਹਨਾਂ ਨੇ ਕੀ ਪ੍ਰਾਲਾ ਹੋ ਸਕਦਾ ਕੀ ਸੇਧ ਹੋ ਸਕਦੀ ਹੈ ਜੀ ਹਾਰਿਖ ਜੀ ਦਾ ਪ੍ਰਾਲਾ ਹੋ ਸਕਦਾ ਜੀ ਹਾਰਿਖ ਇੱਕ ਖਤਅ ਹੋ ਸਕਦੀ ਹੈ ਪਰ ਕਿਤੇ ਸ਼ੁਰੂ ਤਾਂ ਕਰਨੀ ਪਊਗੀ ਨਾ ਜੀ ਰਿਸ਼ਵਤ ਖੋਰੀ ਪਬਲਿਕਸਾ ਔਰ ਭ੍ਰਸ਼ਟਾਚਾਰ ਇਹ ਧੰਦਾ ਤਾਂ ਆਦੀ ਕਾਲ ਸੇ ਚੱਲ ਰਹਾ ਆ ਚੱਲ ਰਹਾ ਔਰ ਚਲੇਗਾ ਇਸ ਪਰ ਅੰਕੁਸ਼ ਨਹੀਂ ਲੱਗ ਸਕਦਾ ਨਹੀਂ ਲਗਾ ਹੈ ਨਹੀਂ ਲੱਗੇਗਾ ਪਰ ਇਹਨੂੰ ਲਾਉਣਾ ਪਊਗਾ ਕੌਣ ਲਾਊਗਾ ਅਸੀਂ ਸਾਰੇ ਰਲ ਕੇ ਨਾ ਪੁਰੀ ਕੁਛ ਕਰ ਸਕਦਾ ਨਾ ਰਾਣਾ ਕੁਛ ਕਰ ਸਕਦਾ ਨਾ ਦਰਸਹਿਰ ਕੁਛ ਕਰ ਸਕਦਾ ਤੁਸੀਂ ਵੀ ਨਾਲ ਬਰਖੜਾ ਖੜਾ ਹੋਣਾ ਪਊਗਾ মিডিਆ ਜਿਹੜਾ ਇੱਕ ਬਹੁਤ ਵੱਡੀ ਚੀਜ਼ ਹੈ ਆਪਣੇ ਆਪ ਨੂੰ ਇੱਕ ਜ਼ਿੰਮੇਵਾਰ ਬਣਨਾ ਪਊਗਾ মিডিਆ ਇੱਕ ਬਹੁਤ ਵੱਡੀ ਚੀਜ਼ ਹੈ ਜਿਵੇਂ ਹੁਣ ਸਰ ਨੇ ਦੱਸਿਆ ਇਹ ਮੀਡੀਆ ਦੇ ਥਰੂ ਹੀ ਗੱਲਾਂ ਨੂੰ ਉਜਾਗਰ ਕਰਨਾ ਚਾਹੁੰਦੇ ਆ ਤੇ ਇਹ ਨਾਰਾ ਜੇ ਤੁਸੀਂ ਲਾਓ ਜਾਂ ਸੰਤਾ ਲੋੜੀ ਨਾ ਪਾਵੇ ਅਸੀਂ ਤਾਂ ਆਮ ਜਨਤਾ ਇਸ ਕਰਕੇ ਤੁਹਾਡਾ ਸਾਰਾ ਦਫਾ ਬਣਦਾ ਜਿੰਨਾ ਵੀ ਮੀਡੀਆ ਸੁਣ ਰਿਹਾ ਤੁਸੀਂ ਹਰ ਇਸ਼ੂ ਤੇ ਆਪਣੇ ਖੁੱਲ ਕੇ ਆਪਣੇ ਬਿਆਨ ਨਾਲ ਦਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਤੁਸੀਂ ਆਏ ਮੈਂ ਇੱਕ ਲਾਸਟ ਇਤਜ਼ਾਹ ਕਰਨਾ ਇਹ ਇਹ ਦਰਾਂ ਮਿਲਦਾ ਆ ਕਿ ਅਸੀਂ ਜੀ ਅਦਾ ਵੀ ਸੂਚਨਾ ਕਰਦੇ ਪਏ ਆ ਕਿ ਇਹ ਮੇਲਾ ਕੱਲਾ ਸਾਨੇ ਹਾਲ ਦਾ ਨਹੀਂ ਇਸ ਦੇ ਵਿੱਚ ਅਸੀਂ ਟੂ ਟੂ ਪੰਜਾਬ ਦੇ ਆ ਇਨਫਲੂਐਂਸਰਸ ਨੇ ਚੰਡੀਗੜ੍ਹ ਤੋਂ ਵੀ ਆ ਪਟੰਡੇ ਤੋਂ ਵੀ ਐ ਸੰਗਰੂਰ ਤੋਂ ਵੀ ਕੋਸ਼ਿਸ਼ ਕੀਤੀ ਆ ਕਿ ਹਰੇਕ ਜ਼ਿਲ੍ਹੇ ਦੇ ਵਿੱਚੋਂ ਘੱਟੋ ਘੱਟ 1 ਇੱਕ ਮਿਲੀਅਨ ਫਾਲੋਅਰ ਵਾਲੀ ਫਿਊ ਮਿਲਦੀ ਆ ਠੀਕ ਹੈ ਜੀ ਲਾਈਕ ਇਹਦੇ ਵਿੱਚ ਹੋਰ ਇਹਨੂੰ ਸੈਂਸਿਬਲ ਬਣਾਉਣ ਦੇ ਲਈ ਅਸੀਂ ਪੀਏਯੂ ਯੂਨੀਵਰਸਿਟੀ ਨਾਲ ਉੱਥੋਂ ਦੇ ਜਿਹੜੇ ਪ੍ਰੋਫੈਸਰਸ ਨੇ ਉਹਨਾਂ ਨੂੰ ਸਪੈਸ਼ਲ ਰਿਕਵੈਸਟ ਕਰਕੇ ਬੁਲਾਇਆ ਤਾਂ ਜੋ ਵੀਮਨ ਉਹ ਥੋੜਾ ਜਿਹਾ ਸੈਂਸਿਬਿਲਟੀ ਦੇ ਨਾਲ ਲੌਜੀਕਲੀ ਢੰਗ ਦੇ ਨਾਲ ਸਪਾਸਿਕਨ ਕਿ ਵੀ ਕਿਸ ਤਰ੍ਹਾਂ ਸਟ्रेस ਤੋਂ ਨਿਕਲਣਾ ਸਾਡਾ ਫੋਕਸ ਹੈ ਜਨਨੀ ਨੂੰ ਸਟ्रेस ਫ੍ਰੀ ਕਰਨ ਉਹ ਫੋਕਸ ਅੱਜ ਦੀ ਡੇਟ ਦੇ ਵਿੱਚ ਅੱਜ ਦੀ ਡੇਟ ਦੀ ਗੱਲ ਕਰਦਾ ਜਿਵੇਂ ਪੁਰਾਣੇ ਟਾਈਮ 'ਚ ਇਕੱਲਾ ਦੂਰਦਰਸ਼ਨ ਹੁੰਦਾ ਸੀ ਸਾਰੇ ਜਣ ਉਹ ਸੇਧ ਬੰਦਾ ਸੀ ਉਹਨਾਂ ਅੱਜ ਇੰਨਾ ਜ਼ਮਾਨਾ ਸਟਰੋਂਗ ਹੋ ਚੁੱਕਿਆ ਕਿ ਇੱਕ ਚੈਨਲ ਨਹੀਂ ਹੈ ਇਟ ਇਜ਼ ਵੈਰੀ ਡਿਫਿਕਲਟ ਟੂ ਇਨ ਅ ਸਿੰਗਲ ਪਲੇਟਫਾਰਮ ਤਾਂ ਉਹਦੇ ਲਈ ਸਭ ਤੋਂ ਬੈਸਟ ਦ ਊਮਨ ਕੈਨ ਬੀ ਡੂ ਥੈਟ ਉਦਲੀ ਅਸੀਂ ਜੇ ਮੰਨ ਲਓ ਇੱਥੇ 30 ਊਮਨ ਆਈਆਂ ਨੇ ਤਾਂ ਕਿਹਾਂ ਕੋਲ ਨਹੀਂ ਜਾਣਾ ਮੈਸੇਜ ਉਹ ਜਾਣਾ 30 ਮਿਲੀਅਨ ਕੋਲ ਤੋ 30 ਮਿਲੀਅਨ ਕੋਲ ਜਾਣ ਦਾ ਨਜ਼ਰੀਆ ਹੀ ਇੱਥੇ ਹੈ ਕਿ ਕੱਲਾ ਸਾਂਹੇ ਹਾਲ ਦਾ ਨਹੀਂ ਬਾਕੀ ਮੈਂ ਰਾਣਾ ਸਾਹਿਬ ਜੀ ਕੋਲੋਂ ਫੂ ਸਾਹਿਬ ਜੀ ਕੋਲੋਂ ਅਸੀਂ ਖਾਸ ਕਰਕੇ ਸਾਂਹੇ ਹਾਲ ਤੇ ਦਰਾਹੇ ਤੇ ਜਿਹੜੇ ਆਪਣੇ ਸਵਾਗਤ ਦੇ ਇਲਾਕੇ ਦੇ ਊਮਨਸ ਨੂੰ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਇੱਥੇ ਜਰੂਰ ਪਹੁੰਚੋ ਖੁੱਲਾ ਸੱਦਾ ਹੈ ਤੇ ਕੱਲ੍ਹ ਮੇ ਪਰਮ ਹੈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਇਹ ਪ੍ਰੋਗਰਾਮ ਸਵੇਰੇ 11 ਵਜੇ ਤੋਂ ਚੱਲੂ ਹੋ ਕੇ 4 ਵਜੇ ਤੱਕ ਇੱਕ ਪ੍ਰੋਗਰਾਮ ਹੈ ਤੇ ਅਸੀਂ ਵਿਮੈਨਸ ਨੂੰ ਰਿਕਵੈਸਟ ਕਰਾਂਗੇ ਤੁਸੀਂ ਖੁੱਲੇ ਸਿੱਦੇ ਨਾਲ ਇੱਥੇ 골ਡਨ ਹਾਰਟ ਸਾਹਮਣੇ ਆਲ ਪਹੁੰਚੋ ਖਾਣ ਪੀਣ ਦਾ ਕੀ ਪ੍ਰਬੰਧ ਹੈ ਜਿਸ ਤਰ੍ਹਾਂ ਮਾਲ ਪੂੜੇ ਬਣਾਏ ਜਾਂਦੇ ਆ ਇਹ ਪ੍ਰੋਗਰਾਮਾਂ ਦੇ 골ੁੱਲੇ ਬਣਾਏ ਜਾਂਦੇ ਆ ਤੇ ਤੁਹਾਡਾ ਕੀ ਅਰੇਂਜਮੈਂਟ ਇਹ 골ਡਨ ਅਟੈਕ ਦਾ ਸਾਰਾ ਕੁਝ ਬਣਾਇਆ ਹੈ ਤੁਸੀਂ ਜਦੋਂ ਮਰਜੀ ਆ ਜਾਓ ਇਹਦੇ ਲਈ ਤੁਹਾਨੂੰ ਵੇਟ ਨਹੀਂ ਕਰਨੀ ਪੈਣੀ ਉਹਦੇ ਤੇ ਭਾਗੀਦਾਰੀ ਵੀ ਹੋਵੇ ਕਿ ਕਿਸ ਤਰ੍ਹਾਂ ਕੂਪਨ ਵਗੈਰਾ ਦੇਖੋ ਕੀ ਹੈ ਕਿ ਬੜੀਆਂ ਨਾ ਲਿਮਿਟੇਸ਼ਨਸ ਹੁੰਦੀਆਂ ਨੇ ਸਾਰੀਆਂ ਚੀਜ਼ਾਂ ਕਰਨ ਲਈ ਅਸੀਂ ਵੀ ਕੈਂਜੀਓ ਨੂੰ ਰਿਪਰੈਜ਼ੈਂਟ ਕਰਦੇ ਆਂ ਪਰ ਫਾਈਨੈਂਸ਼ੀਅਲ ਮੈਟਰ ਵੀ ਬੜੇ ਹੁੰਦੇ ਨੇ ਇਹ ਤਾਂ ਤਾਂ ਆ ਗੋਲਡਨ ਹਾਰਟ ਜਾਂ ਜਿਨ੍ਹਾਂ ਨੇ ਬੜੀ ਸਪੋਰਟ ਦੇ ਨਾਲ ਇਹ ਸਪான்ਸਰ ਕੀਤਾ ਹੈ ਤੇ ਅਸੀਂ ਉਹਨਾਂ ਦਾ ਵੈਸੇ ਵੀ ਰਹੀ ਆਂ ਕੁਝ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇਹਨਾਂ ਨੇ ਕਾਫੀ ਫੂਡ ਵੀ ਸਪான்ਸਰ ਕੀਤਾ ਹੈ ਲੇਕਿਨ ਸਾਰਿਆਂ ਨੂੰ ਆਪਾਂ ਨਹੀਂ ਕਰ ਸਕਦੇ ਬਟ ਲੇਕਿਨ ਵੀ ਡੂ ਬਾਕੀ ਇਹਨਾਂ ਦਾ यू नो दिस इज द बेस्ट होटल इन सिटी दे कैन अकॉर्डिंग टू दैट नीप देर लेकिन जो चीजा तेज हो जर उ